ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੁਖੀ ਵਸੈ ਮਸਕੀਨੀਆਂ ਆਪ ਨਿਵਾਰਤ ਲੇ, ਵੱਡੇ ਵੱਡੇ ਹੰਕਾਰੀਆਂ ਨਾਨਕ ਗਰਭ ਗਲੇ। ਸੋ ਕੱਲ੍ਹ ਰੋਜ਼ ਦੀ ਸਮਾਪਤੀ ਸਮੇਂ ਮਹਾਰਾਜ ਰੁਕਮਨਦੀਨ ਨੂੰ ਦੱਸਦੇ ਹਨ, ਕਹਿੰਦੇ ਜਿੰਨੇ ਕੁ ਤੁਸੀਂ ਸਵਾਦਾਂ ਨਾਲ ਛਕਦੇ ਹੋ ਨਾ, ਇਹਦੀ ਸਜ਼ਾ ਮਿਲਣੀ। ਜਿੱਦਾਂ ਤਿਲ ਕੋਹਲੂ 'ਚ ਪੀੜੇ ਜਾਂਦੇ, ਇੱਦਾਂ ਪੀੜੇ ਜਾਣੇ ਆ। ਹੰਕਾਰ ਨਾ ਕਰੋ। ਜੋ ਤੂੰ ਜ਼ਮੀਨ ਆਸਮਾਨ ਗਿਣੇ ਹਨ ਨਾ, ਇਹ ਤੇਰੀ ਕਿਤਾਬ 'ਚ ਸਹੀ ਨਹੀਂ ਹੈਗੇ। ਉਹਦਾ ਕੋਈ ਅੰਤ ਨਹੀਂ ਹੈ, ਉਹਦਾ ਕੋਈ ਅੰਤ ਨਾ ਪਾ ਸਕਿਆ ਤੇ ਨਾ ਪਾਏਗਾ। ਇਹ ਜੋ ਅਸੀਂ ਉੱਪਰ ਦੇਖਦੇ ਹਾਂ ਨਾ, ਸਾਨੂੰ ਨੀਲਾ ਆਸਮਾਨ ਦਿਖਦਾ ਹੈ। ਜੇ ਕਹੀਏ ਵੀ ਇਹ ਉਹਦਾ ਅੰਤ ਹੈ ਤੇ ਗਲਤ ਹੈ। ਤੁਸੀਂ ਜ਼ਮੀਨ ਦੇ ਜ਼ਮੀਨ 'ਤੇ ਖੜ੍ਹੇ ਹੋ ਕੇ ਨਿਗਾਹ ਮਾਰੋ ਸਾਈਡ 'ਤੇ, ਤੁਹਾਨੂੰ ਜ਼ਮੀਨ ਨਾਲ ਵੀ ਆਸਮਾਨ ਲੱਗਿਆ ਮਿਲਣਾ ਹੈ। ਜਿੱਥੇ ਖੜ੍ਹੇ ਹੋ ਉੱਥੇ ਮੂੰਹ ਚੱਕ ਕੇ ਉੱਪਰੋਂ ਦੇਖ ਲਓ, ਉਹ ਵੀ ਆਸਮਾਨ ਤੁਹਾਨੂੰ ਦਿਸਣਾ ਹੈ। ਇੱਥੋਂ ਬਹੁਤ ਉੱਚਾ ਦਿਸਣਾ ਹੈ, ਉੱਥੇ ਤੁਹਾਨੂੰ ਜ਼ਮੀਨ ਨਾਲ ਲੱਗਿਆ ਮਿਲਣਾ ਹੈ। ਤੇ ਇਹ ਕੀ ਚੀਜ਼ ਕਿੱਦਾਂ ਹੈ? ਮਹਾਰਾਜ ਕਹਿੰਦੇ ਵੀ ਇਹ ਜਿਹੜਾ ਹੈ ਨਾ, ਇਹ ਜਿਹੜੀ ਤੁਹਾਡੀ ਦ੍ਰਿਸ਼ਟੀ ਹੈ, ਤੁਹਾਡੀ ਅੱਖਾਂ ਦੀ ਰੋਸ਼ਨੀ ਹੈ, ਬਸ ਇੱਥੇ ਤੱਕ ਹੀ ਹੈ। ਆਸਮਾਨ ਤਾਂ ਉਤੋਂ ਵੀ ਅੱਗੇ ਹੈ, ਉਤੋਂ ਵੀ ਅੱਗੇ ਹੈ, ਉਤੋਂ ਵੀ ਅੱਗੇ ਹੈ। ਤੁਹਾਡੀ ਰੋਸ਼ਨੀ ਇੰਨਾ ਹੀ ਅੱਖਾਂ ਇੰਨੀਆਂ ਹੀ ਦੇਖ ਸਕਦੀਆਂ ਜਿੰਨਾ ਇਹ ਨੀਲਾ ਆਕਾਸ਼ ਤੁਹਾਨੂੰ ਦਿਸਦਾ ਥੱਲੇ ਖੜ੍ਹਿਆਂ ਨੂੰ ਉੱਪਰ। ਹੁਣ ਸਵਾਲ ਕਾਜੀ ਕਰਦਾ ਹੈ, ਸਵਾਲ ਕਾਜੀ ਰੁਕਮਦੀਨ ਸੂਰਾ। ਰੁਕਨਲ ਆਖੇ ਨਾਨਕਾ ਲਿਖਿਆ ਵਿੱਚ ਕੁਰਾਨ, ਵਾਲੋਂ ਨਿੱਕੀ ਬੁਰਸਲਾਤ ਖਨਿਓ ਤਿਰਖੀ ਜਾਨ। ਇੱਥੇ ਟਿਕੇ ਨਾ ਪੁਣ ਪੁਣਾ, ਠਹਿਰ ਨਾ ਸਕਣ ਪੈਰ। ਮੁਸ਼ਕਲ ਤਿਨਾ ਲੰਘਣਾ ਜਿਨੀ ਕਮਾਏ ਵੈਰ।
ਸਾਇਰ ਲੋਹੂ ਪਾਉਂਦਾ ਅਗਨ ਚੱਲੈ ਭੜਕਾਏ, ਕੰਧੀ ਦਿਸ ਨ ਆਵੀ ਧਾਹੀ ਪਵੇ ਕੁਰਾਹੇ। ਉਥੇ ਬੇਲੀ ਮੁਹੰਮਦ ਮੁਸਤਫਾ ਉਮਤ ਪਾਰ ਲੰਘਾਏ, ਕਾਫਰ ਪਾਰ ਨਾ ਜਾਇਨੀ ਤਪਣ ਤੇ ਵੇਲਾਏ। ਜਿਨਾ ਕਲਾਮ ਨਾ ਜਾਣੀਐ ਸੋ ਖੜੇ ਪੁਕਾਰਨ ਖਾਏ, ਤਿਨਾ ਬੇਲੀ ਨਾ ਹੋਵੇ ਮੁਸਤਫਾ ਲਹੇ। ਮੁਸਤਫਾ ਲਏ ਫੇਰ ਛੁਡਾਏ, ਪਰੇ ਸਫਾਤ ਨਾ ਇਹਨਾਂ ਦੀ ਦਰਗਹਿ ਦੇ ਹਜੂਰ। ਬੇਈਮਾਨ ਕਸੂਮਤੀ ਨਿਤ ਕੁਵਾਵਨ ਕੂਰ। ਹਾਜੀ ਕਹਿੰਦਾ ਉੱਥੇ ਸਿਰਫ ਸਾਡਾ ਉੱਥੇ ਮੁਹੰਮਦ ਮੁਸਤਫਾ ਹੀ ਸਾਨੂੰ ਅੱਗੇ ਲੰਘਾ ਸਕਦਾ ਹੈ, ਕਾਫਰ ਉੱਥੇ ਨਹੀਂ ਪਹੁੰਚ ਸਕਦੇ। ਕਾਫਰ ਕਿਹਨਾਂ ਨੂੰ ਕਹਿੰਦੇ ਹੈ? ਕਾਫਰ ਕਾਫਰ ਕਹਿੰਦੇ ਨੇ ਹੋਰ ਜਿਹੜੀ ਦੁਨੀਆ ਹੈ। ਜਿਹੜਾ ਮੁਸਲਮਾਨ ਹੈ ਉਹ ਖੁਦਾ ਉਹ ਹੀ ਜਾਏਗਾ ਉੱਥੇ। ਕਹਿੰਦੇ ਉਹਨਾਂ ਨੂੰ ਮੁਹੰਮਦ ਮੁਸਤਫਾ ਉਹਨਾਂ ਦੀ ਰਾਖੀ ਕਰੇਗਾ, ਉਹ ਉਹਨਾਂ ਨੂੰ ਉੱਥੇ ਪਹੁੰਚਾ ਦੇਗਾ। ਤੇ ਬਾਕੀ ਦੇ ਜਿਹੜੇ ਬਾਕੀ ਦੇ ਕੌਣ ਹਨ? ਕਾਫਰ। ਬਾਕੀ ਸਾਰੀ ਦੁਨੀਆ ਨੂੰ ਕਾਫਰ ਆਖਦਾ, ਜਿਹੜੇ ਮੁਸਲਮਾਨ ਨਹੀਂ ਹਨ ਉਹਨਾਂ ਨੂੰ ਕਾਫਰ ਕਹਿੰਦਾ ਹੈ। ਕਹਿੰਦਾ ਇਹ ਇੱਥੇ ਤੜਫਦੇ ਬੇਈਮਾਨ ਕਸੂਤੀ ਨਿਤ ਕਮਾਵਨ ਕੂੜ। ਇਹ ਕਹਿੰਦਾ ਇੱਥੇ ਇੱਥੇ ਕੂੜ ਕਮਾਦੇ ਇੱਥੇ ਰਹਿ ਜਾਣੇ। ਤੇ ਜਵਾਬ ਦੇ ਰਹੇ ਨੇ ਗੁਰੂ ਨਾਨਕ ਸਾਹਿਬ। ਆਓ ਪੜ੍ਹੀਏ ਕੀ ਕਹਿੰਦੇ ਨੇ। ਜਵਾਬ ਜਵਾਬ ਨਾਨਕ ਸ਼ਾਹ ਸੂਰਾ। ਮੱਕੇ ਦੇ ਕਾਜ਼ੀਆਂ ਨੇ ਮਹਾਰਾਜੇ ਦਾ ਨਾਂ ਰੱਖਿਆ ਸੀ ਨਾਨਕ ਸ਼ਾਹ ਸੂਰਾ। ਨਾਨਕ ਆਖੇ ਰੁਕਬਦੀਨ ਮੁਖ ਤੇ ਸਮਝ ਅਲਾਏ, ਜਿੱਥੇ ਸਾਇਰ ਆਤਸ਼ੀ ਨੇੜੇ ਬਹੁਤ ਮਲਾਏ। ਕਈ ਮੁਹੰਮਦ ਮੁਸਤਫਾ ਖੜੇ ਲੰਘਾਵਣ ਪੂਰ, ਗੁਨਾ ਗੁਨੀ ਉਮਤੀ ਕਈ ਸੱਚ ਕਈ ਕੂੜ। ਕਹਿੰਦੇ ਉੱਥੇ ਕਈ ਮੁਹੰਮਦ ਬਿਨ ਮੁਸਤਫਾ ਵਰਗੇ ਖੜੇ ਨੇ, ਕਈ ਪਾਰ ਲੰਘ ਜਾਂਦੇ, ਕਈ ਕੂੜ ਉੱਥੇ ਹੀ ਨਰਕਾਂ ਵਿੱਚ ਜਾਂਦੇ। ਪੁੱਛਣ ਤਿਨਾ ਜਗਾਤੀਏ, ਜਿਨ੍ਹਾਂ ਕੀਤੇ ਬਹੁਤ ਅਜਬ ਅਜਾਬ। ਕਈ ਮੁਹਾਣੇ ਮੁਸਤਫਾ ਸਕੇ ਨ ਦੇਹੀ ਜਵਾਬ। ਨੇਕੀ ਬਦੀ ਵਿਚਾਰੀਏ ਮਲਕਲ ਮੌਤ ਹਜੂਰ। ਕੱਟ ਉਤਾਰੇ ਪੁਰਸਲਾਤ ਜਲ ਥਲ ਹੋਵਣ ਧੂੜ। ਮੂੰਹ ਤੇ ਕਲਮਾ ਆਖਦੇ ਦੋਏ ਰੋਗ ਮਿਲਾਏ। ਕਹਿੰਦੇ ਮੂੰਹ ਚੋਂ ਕਲਮਾ ਪੜ੍ਹਦੇ ਹੋ, ਅੱਗੇ ਮੁਹੰਮਦ ਮੁਸਤਫਾ ਸਕੇ ਨ ਤਿਨਾ ਛੁਡਾਏ। ਕਹਿੰਦੇ ਜਿੱਦਾਂ ਮੂੰਹ 'ਚ ਮੂੰਹ ਮੈਂ ਰਾਮ ਬਗਲ ਮੈਂ ਛੁਰੀ ਅਸੀਂ ਕਹੀਦਾ ਨਾ ਇਸ ਤਰ੍ਹਾਂ, ਕਹਿੰਦੇ ਤੁਹਾਡੇ ਵੀ ਤੁਸੀਂ ਨਮਾਜ਼ਾਂ ਪੜ੍ਹਦੇ ਹੋ, ਪਰ ਤੁਹਾਡੇ ਮਨ ਚੋਰ ਕੂੜ ਕਪਟ ਕਮਾ ਰਹੇ ਹਨ। ਕਹਿੰਦੇ ਫਿਰ ਉਹਨਾਂ ਨੂੰ ਮੁਹੰਮਦ ਮੁਸਤਫਾ ਛਡਾਏਗਾ ਨਹੀਂ, ਨਹੀਂ ਛੁਡਾ ਸਕਦਾ ਉੱਥੇ। ਸਾਇਰ ਦੇ ਮਰ ਜੀਵੰਦੇ ਬੇੜੀਆਂ ਦੇ ਮਲਾਹ, ਜਲਣ ਉਹਨਾਂ ਦੀ ਉਸ ਉਮਤੀ ਵਿੱਚ ਸ਼ਾਇਰ ਅਗਨ ਅਥਾਹ। ਬੇਪੀਰਾਂ ਬੇਮੁਰਸ਼ਿਦਾਂ ਢੋਈ ਨ ਕੋਈ ਦੇ, ਰਾਹੇ ਫਿਰੇ ਫਰਿਸ਼ਤੇ ਮਾਲ ਜਗਾਤੀ ਦੇ। ਬਦੀਆਂ ਤੁਲ ਨਾ ਨੇਕੀਆਂ ਮੀਜਾਂ ਕਰਨ ਹਿਸਾਬ, ਬਾਕੀ ਜਿਨ੍ਹਾਂ ਦੇਵਣੀ ਰੋਵਣ ਸੀ ਖਰਾਬ। ਉਹ ਫਿਰ ਖਾਕੂ ਨਾਲ ਮਿਲੀਅਨ ਜੰਮਣ ਹੋਏ ਕਪਾਹ, ਚੁਣ ਚੁਣ ਕੱਢੀਏ ਛੁੱਟੀਆਂ ਖੁੰਡੀ ਮਿਲੇ ਸਜਾ। ਵੇਲਣੇ ਵੇਲ ਵਿਲਾਈਏ ਫਿਰ ਪੀਸਣ ਫਿਰ ਪਿੰਜਣ ਪੀੜ ਕਾ ਪੀੜਾ ਖਾਏ। ਜਿੱਦਾਂ ਕਪਾਹ ਨੂੰ ਰੂੰ ਨੂੰ ਪਿੰਜਣੀ 'ਚ ਪਿੰਜਿਆ ਜਾਂਦਾ, ਗੰਨੇ ਨੂੰ ਕੋਹਲੂ ਵਿੱਚ ਕੋਹਲਿਆ ਜਾਂਦਾ, ਕੋਹਲੂ ਵਿੱਚ ਪੀਹਾ ਜਾਂਦਾ। ਕਹਿੰਦੇ ਇਸ ਤਰ੍ਹਾਂ ਦੇ ਹਾਲ ਹੋਣੇ ਹਨ ਹੰਕਾਰੀਆਂ ਦੇ। ਇਹ ਹਾਲ ਹੁੰਦੇ ਜਿਹੜੇ ਕਹਿੰਦੇ ਨਾ ਅਸੀਂ ਜਾ ਸਕਦੇ ਉੱਥੇ, ਹੋਰ ਕੋਈ ਜਾ ਨਹੀਂ ਸਕਦਾ, ਉੱਥੇ ਤੁਹਾਨੂੰ ਕੋਈ ਬਚਾਉਣ ਵਾਲਾ ਨਹੀਂ ਮਿਲੇਗਾ। ਕਤਨ ਕਤ ਕਤਾਈਏ ਤੰਦੂ ਖੈਂਚ ਕਢਾਏ, ਫਿਰ ਗਬਨੀ ਫਿਰ ਅਗਨੀ ਖੁੰਭ ਚੜਾਈਏ, ਮੁੰਗਲੀ ਦਬ ਕਟਾਏ।
ਕਰਤਨ ਕੈਂਚੀ ਕੱਢੀਐ ਸੂਹੀ ਜੋੜ ਸਵਾਏ, ਪਹਿਰਨ ਹੋਏ ਕੇ ਜਾਈਏ ਫਿਰ ਤਿਸ ਮੈਲ ਖਾ ਮੈਲੂ ਖਾਏ। ਹੋਈ ਪੁਰਾਣਾ ਸੁੱਟੀਏ ਅੱਡਨ ਮੂਲ ਬਕਾਏ। ਨਾਨਕ ਸਲਾਮ ਮਸਲਚੀ, ਨਾਨਕ ਕਰਨ ਸਲਾਮ ਮਸਾਲਚੀ, ਅਤਸ਼ ਨਾਲ ਜਲਾਏ। ਜਲ ਥਲ ਹੋਵੇ ਖਾਕੜੀ, ਤਪੇ ਨਾ ਤਪੇ ਤੈ ਬਿਲਾਏ। ਕਹਿੰਦੇ ਸਾੜਿਆ ਜਾਣਾ, ਉੱਥੇ ਬਿਲਕਣਾ। ਫਿਰ ਕਹਿੰਦੇ ਫਿਰ ਕਹਿਣਾ ਸੱਦੋ ਮੁਹੰਮਦ ਮੁਸਤਫਾ ਲਹੇ ਕੁਪਾ ਛੁਡਾਏ। ਉੱਥੇ ਕਹਿੰਦੇ ਮਾਰਿਓ ਵਾਜਾਂ, ਫਿਰ ਮੁਸਤਫਾ ਮੁਹੰਮਦ ਨੂੰ ਮਾਰ ਲਿਓ ਵਾਜਾਂ, ਛੁਡਾਏਗਾ ਤੁਹਾਨੂੰ। ਫਿਰ ਇੱਕ ਕਪਾਹ ਦੀ ਜੂਨ ਵਿੱਚ ਏਤੀ ਮਿਲੇ ਸਜਾਏ, ਪੀਵੇ ਪਾਏ। ਪੀੜੀਐ ਕੱਢੀਏ ਘਾਣੀ ਤੇਲ, ਬੜੇਵਿਆਂ ਨੂੰ ਵੀ ਖਲ ਅਲੱਗ ਹੋ ਜਾਂਦੀ, ਤੇਲ ਪੀੜਿਆ ਜਾਂਦਾ। ਇੱਦਾਂ ਕਹਿੰਦੇ ਪੀੜਿਆ ਜਾਣਾ ਘਾਣੀ ਤੇਲ ਦੀ, ਜਿੱਦਾਂ ਘਾਣੀ ਕਢਾਈ ਹੈ ਨਾ ਤੇਲ ਦੀ, ਸਰ੍ਹੋਂ ਦੇ ਤੇਲ ਦੀ ਘਾਣੀ, ਬੜੇਵਿਆਂ ਦੇ ਤੇਲ ਦੀ ਘਾਣੀ, ਇੱਦਾਂ ਕਹਿੰਦੇ ਕੋਹਲੂ 'ਚ ਪੀੜਿਆ ਜਾਣਾ ਹੈ। ਵੱਟੀ ਵੱਟ ਕਪਾਹ ਦੇਈ ਦੀਵੇ ਅੰਦਰ ਤੇਲ, ਇੱਕਾ ਮਿੱਟੀ ਤਰ੍ਹਾਂ ਦੀ ਇਉਂ ਜਲਦੇ ਮੁਸਲਮਾਨ। ਇੱਕਾ ਮਿੱਟੀ ਕਹਿੰਦੇ ਜਿੱਦਾਂ ਮਿੱਟੀ ਸੜਦੀ ਹੈ ਨਾ ਤੁਹਾਡੀ ਕਬਰ ਦੱਬਦੇ ਨੇ ਨਾ, ਫਿਰ ਉਸੇ ਮਿੱਟੀ ਦੇ ਭੱਠਾ ਲੱਗ ਜਾਂਦਾ। ਕਿਸੇ ਟਾਈਮ ਦਾ ਸਮਾਂ ਆਉਂਦਾ, ਭੱਠਾ ਲੱਗਦਾ, ਉਸ ਮਿੱਟੀ ਨੂੰ ਫਿਰ ਤਪਾ ਕੇ ਅੱਗ ਵਿੱਚ ਪਾਇਆ ਜਾਂਦਾ, ਉਹਦੀਆਂ ਇੱਟਾਂ ਬਣਦੀਆਂ। ਮਿੱਟੀ ਵੀ ਦੇਖ ਲਓ ਅੱਗ ਵਿੱਚ ਸੜਦੀ ਹੈ, ਫਿਰ ਹਾਏ ਹਾਏ ਹੁੰਦੀ। ਇੱਕਾ ਮਿੱਟੀ ਤਰ੍ਹਾਂ ਦੀ ਇਉਂ ਜਲਦੇ ਮੁਸਲਮਾਨ, ਕਹਿੰਦੇ ਇੱਦਾਂ ਜਲਦੇ ਨੇ ਫਿਰ। ਜਲ ਬਲ ਰੋਵਣ ਬਾਪੂੜੇ ਫਿਰ ਕੋਈ ਨਾ ਪੁੱਛਣ ਆਮ। ਕਹਿੰਦੇ ਕੋਈ ਨਹੀਂ ਪੁੱਛਦਾ ਫਿਰ, ਉੱਥੇ ਇੱਦਾਂ ਹੀ ਜਲਣਾ ਪੈਣਾ। ਕੋਈ ਤੁਹਾਡਾ ਮੁਹੰਮਦ ਮੁਸਤਫਾ ਕੋਈ ਨਹੀਂ ਤੁਹਾਨੂੰ ਬਚਾ ਸਕੂਗਾ। ਇਸ ਜਾਨੋਂ ਜੋ ਕੱਢੀਐ ਤਿਲ ਹੋਏ ਜੰਮਿਆ ਸੋਈ, ਤੇਲੀ ਪੀੜ ਘਣਾਈਏ ਦੇ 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 ਬਾਰੋਏ। ਦੀਵੇ ਪਾਏ। ਫਿਰ ਕਹਿੰਦੇ ਜਿਹੜਾ ਤੇਲ ਉਹਦੇ 'ਚੋਂ ਨਿਕਲਦਾ ਨਾ, ਫਿਰ ਇਹਨੂੰ ਦੀਵੇ 'ਚ ਪਾ ਕੇ ਜਲਾਇਆ ਜਾਂਦਾ। ਹਜੇ ਵੀ ਉਹਦੀ ਬੱਸ ਨਹੀਂ ਹੋਈ, ਪਹਿਲਾਂ ਘਾਣੀ 'ਚ ਪੀੜਿਆ ਗਿਆ, ਫਿਰ ਦੀਵੇ ਵਿੱਚ ਪਾਇਆ ਗਿਆ ਉਹਨੂੰ ਤੇਲ ਨੂੰ। ਕਦੀ ਉਹਨੂੰ ਤੜਕੇ ਦੇ ਵਿੱਚ ਪਾਇਆ ਜਾਂਦਾ ਹੈ, ਉੱਥੇ ਵੀ ਉਹਨੂੰ ਜਲਾਉਂਦੇ ਹਨ ਤੇਲ। ਫਿਰ ਕਹਿੰਦਾ ਇਹਦੀ ਮਿੱਟੀ ਮਿੱਟੀ ਵੀ ਰੋਂਦੀ ਹੈ। ਕਹਿੰਦੇ ਹੁਣ ਸੱਦੋ ਮੁਸਤਫਾ ਨੂੰ, ਸੱਦੋ ਮੁਹੰਮਦ ਮੁਸਤਫਾ ਤਿਸੇ ਸੁਣਾਏ ਰੋਏ। ਕਹਿੰਦੇ ਰੋ ਕੇ ਸੁਣਾਓ ਉਹਨੂੰ, ਹੁਣ ਤੁਹਾਨੂੰ ਛੁਡਾ ਲਵੇ। ਤਿਲ ਵੀ ਜੋਨੋਂ ਕੱਢੀਐ ਫਿਰ ਜੰਮਿਆ ਹੋਏ ਕਮਾਦ। ਟੋਟੇ ਭੰਨ ਪਿੜਾਈਏ ਲੈਂਦਾ ਬਹੁਤ ਹਸਾ। ਕਹਿੰਦੇ ਜਿੱਦਾਂ ਕਮਾਦੀ ਹੈ ਨਾ ਗੰਨੇ, ਕਿੱਲਾ ਖੇਤ 'ਚ ਉੱਗਦੇ ਨੇ, ਜਿੱਦਾਂ ਹੁਣ ਜਨਮ ਲਿਆ ਹੋਇਆ ਹੈ, ਇੱਦਾਂ ਹੀ ਗੰਨੇ ਪੈਦਾ ਹੁੰਦੇ ਨੇ ਖੇਤ ਵਿੱਚ। ਫਿਰ ਉਹਨੂੰ ਵੱਢਿਆ ਜਾਂਦਾ ਹੈ, ਫਿਰ ਉਹਨੂੰ ਛਿੱਲਿਆ ਜਾਂਦਾ ਹੈ। ਕਿੰਨੇ ਦੁੱਖ ਝੱਲਦਾ ਗੰਨਾ, ਵਾਹ ਬਈ ਵਾਹ। ਫਿਰ ਉਹਨੂੰ ਵੱਢਿਆ ਜਾਂਦਾ, ਫਿਰ ਉਹਨੂੰ ਵੇਲਣੇ 'ਚ ਪੀਹਿਆ ਜਾਂਦਾ ਹੈ। ਤਿਲ ਵੀ ਜੋਨ ਕੱਢੀਅਨ ਫਿਰ ਜੰਮਿਆ ਹੋਏ ਕਮਾਦ। ਟੋਟੇ, ਫਿਰ ਉਹ ਟੋਟੇ ਹੁੰਦੇ ਨੇ, ਟੋਟੇ ਭੰਨ ਪਿੜਾਈਏ, ਪੀੜਦੇ ਨੇ ਫਿਰ ਟੋਟੇ ਕਰਕੇ ਉਹਨੂੰ ਛੋਟੇ ਛੋਟੇ ਟੁਕੜੇ ਕਰਕੇ ਫਿਰ ਕੋਹਲੂ 'ਚ ਪੀੜੀਏ। ਲੈਂਦੇ ਬਹੁਤ ਹਸਾ ਅਜਾਬ। ਕਹਿੰਦੇ ਬੜੇ ਸਵਾਲ, ਬੜੇ ਜਵਾਬ ਦੇਣੇ ਪੈਂਦੇ ਉੱਥੇ। ਇੱਕ ਜਿਵੇਂ ਰਸ ਕੱਢੀਏ ਪਵੇ ਕੜਾਹੇ ਮਾਹੇ। ਕਹਿੰਦੇ ਇੱਥੇ ਬਸ ਨਹੀਂ ਹੈ, ਇੱਥੇ ਬਸ ਨਹੀਂ। ਕਹਿੰਦੇ ਕੋਹਲੂ ਉਹਦੇ 'ਚ ਤਾਂ ਵੇਲਣੇ 'ਚ ਤਾਂ ਪੀੜਿਆ ਜਾਂਦਾ, ਫਿਰ ਉਹਨੂੰ ਕੜਾਹੇ 'ਚ ਵੀ ਪਾਇਆ ਜਾਂਦਾ। ਪਵੇ ਕੜਾਹੇ ਮਾਹੇ। ਦੇ ਦੇ ਤਾਊ ਪਕਾਈਏ ਸ਼ੱਕਰ ਖੰਡ ਬਣ ਕਰਾਏ। ਫਿਰ ਸ਼ੱਕਰ ਖੰਡ ਫਿਰ ਪੱਕਦੀਆਂ ਨੇ, ਸ਼ੱਕਰ ਤੇ ਖੰਡ ਬਣਦੀ ਫਿਰ ਉਹਦੀ। ਖਾਧਿਆਂ ਹੋਵੇ ਕੂਬਤੀ ਫਿਰ ਨਾ ਸ਼ੋਹਦਾ ਕੋਏ। ਕਹਿੰਦੇ ਫਿਰ ਇਹਨੂੰ ਖਾਂਦੇ ਨੇ ਲੋਕੀ, ਉਹ ਵੀ ਦੇਖੋ ਕਿੰਨਾ ਦੁੱਖ ਹੈ। ਪਹਿਲਾਂ ਖੇਤ ਚੋਂ ਵੱਢਿਆ, ਫਿਰ ਉਹਨੂੰ ਛਿਲਿਆ, ਫਿਰ ਵੇਲਣੇ 'ਚ ਪੀੜਿਆ ਪਿਆਰੀ ਸਾਧ ਸੰਗਤ ਜੀ, ਤੇ ਫਿਰ ਉਹਨੂੰ ਕੜਾਹੇ 'ਚ ਪਾਇਆ। ਕੜਾਹੇ 'ਚ ਪਾ ਕੇ ਫਿਰ ਉਹਦਾ ਗੁੜ ਸ਼ੱਕਰ ਬਣਿਆ, ਉਹ ਵੀ ਲੋਕਾਂ ਨੇ ਖਾਧਾ, ਪੀਹ ਪੀਹ ਕੇ ਖਾਧਾ ਉਹਨੂੰ ਦੰਦਾਂ ਦੇ ਨਾਲ। ਕਹਿੰਦੇ ਬੁਲਾਓ ਮੁਹੰਮਦ ਨਾ, ਮੁਹੰਮਦ ਮੁਸਤਫਾ ਨੂੰ ਬੁਲਾਓ ਹੁਣ।
ਸੱਦੋ ਮੁਹੰਮਦ ਮੁਸਤਫਾ ਤਿਸੇ ਸੁਣਾਓ ਰੋਇ। ਕਹਿੰਦੇ ਰੋ ਕੇ ਸੁਣਾਓ ਹੁਣ ਉਹਨੂੰ, ਛੁਡਾਵੇ ਤੁਹਾਨੂੰ। ਕੇਤੀ ਜਨ ਅਵੇਹੀਆ ਗਿਣਤੀ ਗਿਣੀ ਨ ਜਾ। ਕਹਿੰਦੇ ਕਿੰਨਿਆਂ ਕਿੰਨੇ ਕੁ ਦੁਨੀਆ ਹੈ ਜਿਨ੍ਹਾਂ ਦੀ ਗਿਣਤੀ ਨਹੀਂ ਗਿਣੀ ਜਾ ਸਕਦੀ। ਫਿਰ ਚੁਰਾਸੀ ਪਾਉਂਦਿਆਂ ਬਹੁਤੀ ਲਹੇ ਸਜਾਏ। ਕਹਿੰਦੇ ਫਿਰ ਇੰਨੇ ਦੁੱਖ ਸਹਿਣ ਤੋਂ ਬਾਅਦ ਫਿਰ ਚੁਰਾਸੀ ਦੇ ਵਿੱਚ, ਜਿਸ ਤਰ੍ਹਾਂ ਕਬੀਰ ਸਾਹਿਬ ਕਹਿੰਦੇ ਨੇ, ਮਾਨਸ ਜਨਮ ਦੁਰਲੰਭ ਹੈ ਹੋਤ ਨ ਬਾਰੰਵਾਰ, ਜਿਉ ਫਲ ਪਾਕੇ ਭੁਇ ਗਿਰੈ ਬਹੁੜ ਨ ਲਾਗੇ ਡਾਲ। ਕਬੀਰ ਸਾਹਿਬ ਕਹਿੰਦੇ ਇਹ ਫਲ ਜਿਹੜਾ ਨਾ ਚੁਰਾਸੀ ਲੱਖ ਜੋਨੀ ਭੁਗਤ ਕੇ ਮਨੁੱਖਾ ਦੇਹੀ ਮਿਲੀ ਹੈ। ਇਸ ਦੇਹੀ ਕੋ ਸਿਮਰੇ ਦੇਵ, ਇਹ ਦੇਹੀ ਭਜ ਹਰ ਕੀ ਸੇਵ। ਕਹਿੰਦੇ ਭਜੋ ਗੋਬਿੰਦ ਭੂਲ ਮਤ ਜਾਓ, ਮਾਨਸ ਜਨਮ ਕਾ ਇਹੀ ਲੋ। ਕਹਿੰਦੇ ਮਾਨਸ ਜਨਮ ਦਾ ਇਹ ਲਾਭ ਹੈ ਭਈ, ਨਾਮ ਜਪ ਲਓ, ਬੰਦਗੀ ਕਰ ਲਓ, ਨਹੀਂ ਤਾਂ ਫਿਰ ਕਹਿੰਦੇ ਚੁਰਾਸੀ ਲੱਖ ਪੌੜੀ ਚੜ੍ਹ ਕੇ ਇਸ ਵੇਲੇ ਆਖਰੀ ਜੋਨੀ ਹੈ ਇਹ ਚੁਰਾਸੀ ਲੱਖ ਦੀ ਜੋ ਮਨੁੱਖਾ ਦੇਹੀ ਮਿਲੀ ਹੈ। ਇੰਨੇ ਕਸ਼ਟ ਝੱਲਣ ਤੋਂ ਬਾਅਦ ਮਹਾਰਾਜ ਕਹਿੰਦੇ ਹੁਣ ਜਪ ਲੈ ਭਾਈ, ਮਰਨ ਜੰਮਣ ਦੇ ਗੇੜ ਖਤਮ ਕਰ, ਤੈਨੂੰ ਇਸ ਕਰਕੇ ਭੇਜਿਆ ਸੰਸਾਰ ਤੇ, ਤੇ ਤੂੰ ਨਾਮ ਨਹੀਂ ਜਪਦਾ, ਬੰਦਗੀ ਨਹੀਂ ਕਰਦਾ, ਕਾਫਰ ਆਖਦਾ ਲੋਕਾਂ ਨੂੰ। ਕਾਫਰ ਤੇ ਸਭ ਤੋਂ ਵੱਡੇ ਕਾਫਰ ਤੇ ਉਹ ਹਨ ਜੋ ਦੂਜੇ ਨੂੰ ਆਖਦੇ ਹਨ। ਕਹਿੰਦੇ ਬੁਲਾਓ ਹੁਣ, ਬੁਲਾਓ। ਕਹਿੰਦੇ ਹੁਣ ਚੁਰਾਸੀ ਲੱਖ 'ਚ ਜਾਣਾ ਪੈਣਾ, ਚੁਰਾਸੀ ਲੱਖ ਜੋਨੀ ਵਿੱਚ 'ਚ ਜਾਣਾ, ਫਿਰ ਇੱਕ ਤੋਂ ਸ਼ੁਰੂ ਹੋ ਜਾਣੀ ਹੈ। ਹੋਰ ਕਿੰਨੇ ਯੁੱਗ ਪਲਟ ਜਾਣੇ ਆ ਤੇਰੀ ਚੁਰਾਸੀ ਖਤਮ ਹੋਣ ਨੂੰ। ਅੱਜ ਗੁਰੂ ਨਾਨਕ ਸਾਹਿਬ ਦੁਆਪਰ ਸਮੇਂ ਦੇ ਰਾਜਾ ਜਨਕ ਦੀ ਟਾਈਮ ਦੀਆਂ ਗੱਲਾਂ ਦੱਸ ਰਹੇ ਸੀ। ਪਿਛਲੀ ਆਪਣਾ ਜਿਹੜੀ ਐਪੀਸੋਡ ਜੋ ਆਪਾਂ ਸੁਣਿਆ ਨਾ ਪਿਛਲੀਆਂ ਕਿਸ਼ਤਾਂ ਵਿੱਚ, ਉਹ ਮਹਾਰਾਜ ਦੇ ਨਾਲੋਂ ਵਿਛੜੇ ਹੋਏ ਸਨ ਉਹ, ਉਹਨਾਂ ਨੂੰ ਮਹਾਰਾਜ ਤਾਰ ਕੇ ਆਏ, ਉਹਨਾਂ ਨੂੰ ਮਾਰਗਦਰਸ਼ਨ ਕਰਾਇਆ, ਭਾਈ ਇਸ ਤਰ੍ਹਾਂ ਚੱਲੋ, ਹੁਣ ਸੱਚਖੰਡ ਦੇ ਵਾਸੀ ਬਣੋ, ਹੁਣ ਤੁਸੀਂ ਭਟਕੋ ਨਾ। ਉਹਨਾਂ ਨੂੰ ਤਾਰਨ ਲਈ ਮਹਾਰਾਜ ਜਗ੍ਹਾ ਜਗ੍ਹਾ ਘੁੰਮੇ, ਕਿੱਥੇ ਬੰਗਾਲ, ਕਿੱਥੇ ਢਾਕਾ, ਹੈਂ, ਕਿੱਥੇ ਅਹਿਮਦਾਬਾਦ, ਕਿੱਥੇ ਮੱਕਾ ਮਦੀਨਾ। ਉਹ ਸਾਰੇ ਜਿਹੜੇ ਪਿਛਲੇ ਜਨਮਾਂ ਦੇ ਉਹਨਾਂ ਦੀ ਭਗਤੀ ਬਹੁਤ ਸੀ ਪਿਆਰੀ ਸਾਧ ਸੰਗਤ, ਕੁਛ ਨਾ ਕੁਛ ਨਾ ਕੁਛ ਕਮੀ ਕਰਕੇ ਉਹਨਾਂ ਨੂੰ ਦੁਬਾਰਾ ਜਨਮ ਲੈਣਾ ਪਿਆ। ਉਹਨਾਂ ਤੋਂ ਵੀ ਮਹਾਰਾਜ ਦਾ ਪਤਾ ਸੀ ਕਿੱਥੇ ਕਿੱਥੇ ਜਨਮ ਲਿਆ, ਉੱਥੇ ਉੱਥੇ ਉਹਨਾਂ ਨੂੰ ਤਾਰਨ ਵਾਸਤੇ ਗਏ।
ਮਰ ਮਰ ਜੰਮਣ ਫੇਰ ਫੇਰ ਜੂਨੀ ਭਵੇ ਅਸੰਖ। ਅਸੰਖਾਂ ਜੂਨੀਆਂ 'ਚ ਫਿਰ ਭੁਗ ਫਿਰਨਾ ਤੂੰ। ਦੁੱਖ ਸੁੱਖ ਬਹੁਤ ਕਮਾਵਦੇ ਗਣਤ ਨਾ ਗਣੇ ਬੇਅੰਤ। ਕਹਿੰਦੇ ਗੁਣ ਇਹ ਜਿਹੜੇ ਦੁੱਖ ਸੁੱਖ ਬਹੁਤ ਜਿਹੜੇ ਕਮਾਈ ਕੀਤੀ ਨਾ, ਦੁੱਖ ਸੁੱਖ ਬੜੇ ਤੇਰੇ ਤੇ ਚੜ੍ਹ ਗਏ ਹਨ। ਕਹਿੰਦੇ ਬੇਅੰਤ ਗੁਣ ਇਹ ਗਿਣੇ ਨਹੀਂ ਜਾ ਸਕਣੇ। ਸੁਣੇ ਨ ਰਾਮ ਰਸੂਲ ਕੋ ਰੂਹਾਂ ਦੀ ਫਰਿਆਦ, ਦੁਨੀਆ ਅੰਦਰ ਆਈ ਕੇ ਉਮਰ ਗਵਾਈ ਬਾਦ। ਹੈ ਕਹਿੰਦੇ ਕੋਈ ਰਾਮ ਰਾਮ ਕਰਕੇ ਦੁਨੀਆ ਨੂੰ ਮਾਰ ਮੁਕਾਈ ਜਾ ਰਿਹਾ ਹੈ, ਕੋਈ ਅੱਲਾ ਅੱਲਾ ਕਰਕੇ ਮਾਰੀ ਜਾ ਰਿਹਾ ਹੈ। ਕਹਿੰਦੇ ਇਹਨਾਂ ਨੇ ਆਪਣੀ ਉਮਰ ਏਦਾਂ ਹੀ ਗਵਾ ਲਈ। ਕੂੜੀ ਮਜਲਸ ਫੇਠ ਕਰ ਕੀਤੁਸ ਕੂੜ ਵਪਾਰ। ਕਹਿੰਦੇ ਕੂੜ ਵਪਾਰ ਕੀਤਾ ਆ ਕੇ ਮਜਲਸ ਵਿੱਚ ਬੈਠ ਕੇ ਇਹਨੇ ਕੂੜ ਦਾ ਵਪਾਰ ਕੀਤਾ ਹੈ। ਜਾਂ ਫਿਰ ਉੱਠੀ ਚੱਲਿਆ ਲਦ ਅਥਰਬਣ ਭਾਰ। ਲੱਖਾਂ ਮਣ ਭਾਰ ਚੱਕ ਕੇ ਦੁਨੀਆ ਦੇ ਹੁਣ ਇਸ ਤੋਂ ਚੱਲ ਪਿਆ ਹੈ। ਕਹਿੰਦੇ ਬੰਨ ਚੱਲਿਆ, ਬੰਨ ਚਲਾਏ ਅਜਰਾਇਲ ਸਾਥੀ ਸੰਗ ਨਾ ਕੋਈ। ਅਜਰਾਇਲ ਕਹਿੰਦੇ ਫਰਿਸ਼ਤੇ ਜਿਹੜੇ ਆਉਂਦੇ ਨੇ ਲੈਣ ਨਾ, ਜਮ ਕਹੋ ਜੀ ਉਹਨਾਂ ਨੂੰ ਕਹਿੰਦੇ ਨੇ। ਕਹਿੰਦੇ ਲੈ ਗਏ ਫੜ ਕੇ ਹੁਣ। ਲਹੋ ਸਜਾਈ ਅਗਲੀਆਂ, ਕਹਿੰਦੇ ਹੁਣ ਅਗਲੀਆਂ ਸਜ਼ਾਵਾਂ ਭੁਗਤੋ ਪਈ। ਕਿਸੇ ਸੁਣਾਏ ਰੋਏ, ਕਹਿੰਦੇ ਕਿਹਨੂੰ ਸੁਣਾਉਂਗੇ ਹੁਣ, ਕਿਹਨੂੰ ਰੋਵੋਗੇ, ਕਿੱਥੇ ਰੋਵੋਗੇ ਹੁਣ, ਕੌਣ ਛੁਡਾਊਗਾ ਤੁਹਾਨੂੰ। ਮਿਲਣ ਸਜਾਈ ਬਹੁਤੀਆਂ ਮਲਕਲ ਮਲਕੁਲ ਮੌਤ ਹਜੂਰ, ਲੇਖਾ ਮੰਗਣ ਚਿੱਤਰਗੁਪਤ ਜੋ ਛਿਪ ਕਮਾਏ ਧੂੜ। ਕਹਿੰਦੇ ਜਿੰਨਾ ਕੁ ਤੂੰ ਕਹਿੰਦੇ ਬੇਪਤੀਆਂ ਕਰਕੇ ਲੋਕਾਂ ਦੀਆਂ ਮਾਰ ਮੁਕਾਇਆ, ਲੋਕਾਂ ਨੂੰ ਪੈਸਾ ਲੁੱਟਿਆ ਖਾਧਾ, ਕਹਿੰਦੇ ਇਹ ਸਭ ਚਿੱਤਰਗੁਪਤ ਨੇ ਨੋਟ ਕੀਤਾ ਹੋਇਆ, ਇਹਦਾ ਸਾਰਾ ਹਿਸਾਬ ਤੈਨੂੰ ਦੇਣਾ ਪੈਣਾ। ਨਾਸਾਂ ਲੋਇਣ ਮੁਕਰੇ ਤੂੰ ਬਹੁ ਕਰਨ ਪੁਕਾਰ, ਦੇਵਣ ਕੰਨ ਉਗਾਹੀਆਂ ਅੰਨਾ ਰੂਹ ਬਕਾਰ, ਆਲਤ ਜਿਹਵਾ ਮੁਕਰੇ ਚਖ ਚਖ ਸਾਧ ਵਿਕਾਰ। ਕਹਿੰਦੇ ਇਹ ਤੇਰੀ ਜ਼ਬਾਨ ਨੇ ਮੁੱਕਰ ਜਾਣਾ ਖਾ ਖਾ ਕੇ, ਪਰ ਤੇਰੀਆਂ ਗਵਾਹੀਆਂ ਦੇਣੀਆਂ ਕੰਨਾਂ ਨੇ, ਜਿਨ੍ਹਾਂ ਨੇ ਸਭ ਕੁਝ ਸੁਣਿਆ ਹੈ, ਅੱਖਾਂ ਨੇ ਦੇਖਿਆ ਹੈ, ਕੰਨਾਂ ਨੇ ਸੁਣਿਆ ਹੈ। ਉੱਥੇ ਤੈਨੂੰ ਸਾਰੇ ਸਵਾਲ ਜਵਾਬਾਂ ਦੇ ਸਵਾਲਾਂ ਦੇ ਜਵਾਬ ਦੇਣੇ ਪੈਣੇ ਨੇ। ਆਲਤ ਜਿਹਬਾ ਮੁਕਰੇ, ਚਖ ਚਖ ਸਾਧ ਵਿਕਾਰ, ਹੱਥਾਂ ਪੈਰਾਂ ਚਾਕਰੀ, ਹੁਕਮ ਕਮਾਵਣ ਕਾਰ। ਪੰਜ ਹਵਾਸ ਵਕੀਲ ਸੰਗ, ਤੋਬਹਿ ਕਰਨ ਵਿਕਾਰ। ਅਸੀਂ ਬੰਦੇ ਹੁਕਮ ਦੇ, ਹੁਕਮ ਕਮਾਵਣ ਕਾਰ। ਰੂਹ ਕਾਰਨ ਰੂਹ ਕਰਨ ਬਦ ਫੈਲ ਲਬਹੁ ਰਖ ਪਨਾਹ ਰਸੂਲ, ਲੱਗੀ ਮਿਲਣ ਸਜਾਏ ਜਬ। ਸੋ ਸਭੇ ਭੂਲ ਰਾਮ ਰਸੂਲ ਨਾ ਦਿਨ ਦਿਸਣੀ, ਲੈਵਣ ਰੂਹ ਛੁਡਾਏ। ਸੱਚ ਜੋ ਸਾਥੀ ਸਭ ਸਦਾ, ਮੂੜ ਨਾ ਪੱਲੇ ਪਾਏ। ਸਰ ਸਰੰਦਾ ਪਾਤਸ਼ਾਹ, ਆਦਿ ਜੁਗਾਦਿ ਸੋਏ। ਹੈਸੀ ਹੋਸੀ ਸੱਚ ਹੈ, ਅਵਰ ਨ ਦੂਜਾ ਕੋਈ। ਦੂਜੀ ਕਾਰ ਵਿਕਾਰ ਹੈ, ਪੂਰੀ ਕਿਸੇ ਨ ਪਾਏ। ਨਾਨਕ ਆਖੀ ਰੁਕਮਦੀਨ, ਸੱਚਾ ਏਕ ਖੁਦਾਏ। ਕਹਿੰਦੇ ਪਰਮੇਸ਼ਰ ਪਰਮਾਤਮਾ ਵਾਹਿਗੁਰੂ ਇੱਕੋ ਹੀ ਹੈ ਸੱਚਾ ਖੁਦਾਏ, ਉਹਦੀ ਬੰਦਗੀ ਕਰ ਲੈ, ਹੋਰ ਪਾਸੇ ਨਾ ਭਟਕਦਾ ਫਿਰ। ਮੋਇਆ ਜੀਵਦਿਆਂ ਸੰਗ ਸਦਾ ਸਹੀ ਸੱਚਾ ਸੋਏ। ਸੱਚੇ ਬਾਹਰ ਜੋ ਰਹੈ ਸੋ ਅੰਤੀ ਚੱਲੈ ਰੋਏ। ਦਰਗਹਿ ਜਾਤ ਨ ਜੋਰ ਹੈ, ਅਭੈ ਤਭੈ ਨਹੀਂ ਹੋਏ। ਸੱਚੋ ਸੱਚ ਨਿਆਉ ਹੈ, ਕਰਤਾਰੇ ਕਰੇ ਸੁਹਾਇ। ਨਾਨਕ ਮੁਰਸ਼ਿਦ ਸੱਚ ਹੈ, ਦੇਵੇ ਸੱਚ ਮਿਲਾਏ। ਸੱਚੇ ਸ਼ਬਦ ਸੱਚੇ ਮੁਰਸ਼ਿਦ ਬਾਹਰਾ, ਭੰਬਲ ਭੂਸੇ ਖਾਏ। ਮਰਦੇ ਮੁਸਲਮਾਨ ਹੋਏ, ਰੱਖਣ ਕਸਰ ਬਣਾਏ। ਸਹਿ ਬੈਰੀਆ ਹੋਏ ਖਾਕੜੀ, ਖਾਕੂ ਸੋ ਮਿਲ ਜਾਏ। ਫਿਰ ਪੌਂਦੀ ਵਸ ਕੁਲਾਲ ਦੇ, ਭਾਂਡੇ ਘੜੇ ਬਣਾਏ। ਇੱਟਾਂ ਘੜੇ ਬਣਾਈ ਕੇ ਆਵੀ ਦੇਣ ਚੜਾਏ। ਖਾਵਣ ਅਗਨਤ ਭੱਠੜੀ ਭੱਠ ਦੀ, ਜਲ ਬਲ ਕਰਨ ਕਹਾਏ। ਜਲ ਬਲ ਰੋਵਣ ਬਪੁੜੇ, ਲੋਕਾਂ ਕੀਆਂ ਪਰਵਾਹੇ। ਮਰੇ ਵਿਚਾਰ ਹਿੰਦੜੋ ਵਿੱਚ ਅਗਨੀ ਦੇਣ ਜਲਾਏ। ਜਲ ਜਲ ਹੋਵੇ ਭਸਮੜੀ ਪੌਣਾ ਖੜੇ ਉਡਾਏ। ਪੜ੍ਹ ਕੇ ਦੇਖ ਕੁਰਾਨ ਵਿੱਚ ਕਿਸ ਨੂੰ ਵੱਡੀ ਸਜ਼ਾਏ। ਸੋ ਪਿਆਰੀ ਸਾਧ ਸੰਗਤ, ਅੱਜ ਇੱਥੇ ਤੱਕ ਹੀ, ਅੱਗੇ ਦੀ ਕਿਸ਼ਤ ਆਪ ਜੀ ਨਾਲ ਕੱਲ੍ਹ ਸਰਵਣ ਕਰਾਂਗੇ। ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।